ਜੈ ਹਿੰਦ ਦੋਸਤੋ। ਸਭ ਤੋਂ ਪਹਿਲਾਂ ਸਾਰੇ ਹੀ ਐਕਸ ਸਰਵਿਸਮੈਨ, ਉਹਨਾਂ ਦੇ ਬੱਚੇ ਤੇ ਪਰਿਵਾਰਾਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹੌਲਦਾਰ ਮਦਨ ਤੁਹਾਡੇ ਸਾਹਮਣੇ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਇਆ। ਜਿਹੜਾ ਤੁਹਾਨੂੰ ਪਤਾ ਹੀ ਹੈ, ਜਦੋਂ ਵੀ ਮੇਰੇ ਕੋਲੇ ਵੈਕੈਂਸੀਆਂ ਵਗੈਰਾ ਆਉਂਦੀਆਂ ਨੇ ਜਾਂ ਬੱਚਿਆਂ ਦੇ ਰਿਲੇਟਡ ਆਪਣੇ ਕੋਲੇ ਵੈਕੈਂਸੀਆਂ ਆਉਂਦੀਆਂ ਨੇ, ਮੈਂ ਪੱਕਾ ਵੀਡੀਓ ਬਣਾ ਕੇ ਗਰੁੱਪ ਦੇ ਵਿੱਚ ਪਾਉਂਦਾ ਜਾਂ ਤੁਹਾਨੂੰ ਪਰਸਨਲ ਇਨਫੋਰਮ ਕਰਦਾ ਹਾਂ ਵੀ ਇਹ ਵੈਕੈਂਸੀਆਂ ਆਈਆਂ ਹੋਈਆਂ ਨੇ। ਕਾਫੀ ਦਿਨ ਤੋਂ ਬੰਦੇ ਮੈਨੂੰ ਫੋਨ ਕਰ ਰਹੇ ਸੀ, ਸਰ, ਬੱਚਿਆਂ ਵਾਸਤੇ ਜਿਹੜੀ ਆਰਮੀ ਦੀ ਪੱਕੀ ਭਰਤੀ ਆ, ਉਹਦੇ ਬਾਰੇ ਤੁਸੀਂ ਜਾਣਕਾਰੀ ਦਿਓ, ਤੇ ਉਹੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਉਮੀਦ ਹੈ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਪਸੰਦ ਆਊਗੀ। ਵੈਕੈਂਸੀਆਂ ਜੀ Indian Army S S C Technical Male ਔਰ ਫੀਮੇਲ ਰਿਕਰੂਟਮੈਂਟ ਦੋ ਹਜ਼ਾਰ ਛੱਬੀ। ਇਹ ਨੋਟੀਫਿਕੇਸ਼ਨ ਚੌਵੀ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਊਟ ਹੋਇਆ ਸੀ, ਜਿਹਦੇ ਵਿੱਚ ਸ਼ੋਰਟ ਸਰਵਿਸ ਕਮਿਸ਼ਨ ਜਿਹੜੇ ਸਾਡੇ ਆਰਮੀ ਦੇ ਅਫਸਰ ਹੁੰਦੇ ਨੇ, ਉਹਨਾਂ ਵਾਸਤੇ ਇਹ ਵੈਕੈਂਸੀਆਂ ਆਈਆਂ ਹੋਈਆਂ ਨੇ। ਉਹਨਾਂ ਦੀ ਸਭ ਤੋਂ ਪਹਿਲਾਂ ਏਜ ਦੀ ਗੱਲ ਕਰੀਏ ਤੇ ਏਜ ਲਿਮਿਟ ਮਿਨੀਮਮ ਵੀਹ ਸਾਲ ਤੇ ਮੈਕਸੀਮਮ ਸਤਾਈ ਸਾਲ। ਵੀਹ ਤੋਂ ਸਤਾਈ ਸਾਲ ਦੇ ਵਿੱਚ ਉਹਦੀ ਏਜ ਹੋਣੀ ਚਾਹੀਦੀ ਹੈ। ਤੇ ਇਹਦੇ ਵਾਸਤੇ ਜਿਹੜੇ ਮੇਲ ਔਰ ਫੀਮੇਲ ਹੈ, ਉਹਨਾਂ ਦੀ ਇੱਕੋ ਹੀ ਸ਼ਰਤ ਹੈ ਵੀ ਉਹ ਮੈਰਿਡ ਪਰਸਨ ਨਹੀਂ ਹੋਣਾ ਚਾਹੀਦਾ। ਓਨਲੀ ਫੋਰ ਅਨਮੈਰਿਡ ਵਾਸਤੇ ਇਹ ਵੈਕੈਂਸੀਆਂ ਅਪਲਾਈ ਕਰ ਸਕਦੇ ਹੋ। ਐਜੂਕੇਸ਼ਨ ਦੀ ਗੱਲ ਕਰੀਏ ਤੇ ਐਜੂਕੇਸ਼ਨ, ਜਿਹੜੇ ਬੱਚੇ ਇੰਜੀਨੀਅਰ ਦੀ ਕੋਈ ਵੀ ਡਿਗਰੀ ਕਰ ਰਹੇ ਨੇ, ਬੀਟੈਕ, ਤੇ ਉਹਨਾਂ ਵਾਸਤੇ ਇਹ ਵੈਕੈਂਸੀਆਂ ਆਈਆਂ ਹੋਈਆਂ ਨੇ। ਤੇ ਇਹ ਤੁਸੀਂ ਆਨਲਾਈਨ ਹੀ ਫਾਰਮ ਭਰਨੇ ਨੇ। ਆਨਲਾਈਨ ਫਾਰਮ ਭਰਨ ਲਈ ਤੁਸੀਂ ਜਿਹੜੀ ਇੰਡੀਅਨ ਆਰਮੀ ਦੀ ਅਫੀਸ਼ੀਅਲ ਵੈਬਸਾਈਟ ਹੈ W W W dot join Indian army dot N I C dot in ਦੇ ਵਿੱਚ ਜਾ ਕੇ ਤੁਸੀਂ ਇਹ ਵੈਕੈਂਸੀਆਂ ਅਪਲਾਈ ਕਰ ਸਕਦੇ ਹੋ। ਇਹਨਾਂ ਦੇ ਫਾਰਮ ਜਿਹੜੇ ਭਰਨੇ ਹੈ, ਸ਼ੁਰੂ ਹੋ ਰਹੇ ਆ ਜੀ ਸੱਤ ਜਨਵਰੀ ਦੋ ਹਜ਼ਾਰ ਛੱਬੀ ਨੂੰ। ਇਹਨਾਂ ਦੇ ਫਾਰਮ ਭਰਨੇ ਆਨਲਾਈਨ ਸਟਾਰਟ ਹੋ ਜਾਣੇ ਹੈ ਤੇ ਲਾਸਟ ਡੇਟ ਦਿੱਤੀ ਹੈ ਪੰਜ ਫਰਵਰੀ ਦੋ ਹਜ਼ਾਰ ਛੱਬੀ ਤੱਕ, ਰਾਤ ਨੂੰ ਬਾਰਾਂ ਵਜੇ ਤੱਕ ਤੁਸੀਂ ਇਹ ਫਾਰਮ ਭਰ ਸਕਦੇ ਹੋ। ਜੇ ਇਹਦੀ ਸੈਲਰੀ ਦੀ ਗੱਲ ਕਰੀਏ ਜੀ, ਜਿੰਨੀ ਵੀ ਤੁਹਾਡੀ ਟ੍ਰੇਨਿੰਗ ਦੇ ਡਿਊਰੇਸ਼ਨ ਦੇ ਦੌਰਾਨ ਇਹਦੀ ਸੈਲਰੀ ਤੁਹਾਡੀ ਹੋਊਗੀ, ਪਰ ਮੰਥ ਛਪੰਜਾ ਹਜ਼ਾਰ ਇੱਕ ਸੌ ਰੁਪਏ ਪਰ ਮੰਥ ਤੁਹਾਨੂੰ ਸੈਲਰੀ ਦਿੱਤੀ ਜਾਊਗੀ। ਜਿਹੜਾ ਇਹਦਾ ਟ੍ਰੇਨਿੰਗ ਪੀਰੀਅਡ ਹੈ ਉਣੰਜਾ ਵੀਕ, ਉਣੰਜਾ ਵੀਕ ਲਈ ਵੀ ਟ੍ਰੇਨਿੰਗ ਹੋਊਗੀ, ਜਿਹੜੀ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਟ੍ਰੇਨਿੰਗ ਸਟਾਰਟ ਹੋਣੀ ਹੈ ਤੇ ਸਤੰਬਰ ਦੋ ਹਜ਼ਾਰ ਸਤਾਈ ਤੱਕ ਇਹ ਟ੍ਰੇਨਿੰਗ ਚੱਲੂਗੀ। ਇਸ ਟ੍ਰੇਨਿੰਗ ਦੇ ਦੌਰਾਨ ਜਿਹੜੀ ਤੁਹਾਡੀ ਸੈਲਰੀ ਹੈ, ਛਪੰਜਾ ਹਜ਼ਾਰ ਇੱਕ ਸੌ ਰੁਪਇਆ ਤੁਹਾਨੂੰ ਦਿੱਤਾ ਜਾਊਗਾ। ਇਹਦੇ ਵਾਸਤੇ ਅਹੁਦਾ ਕੀ ਹੈ? ਅਹੁਦਾ ਕਿ ਤੁਸੀਂ ਇੰਡੀਅਨ ਆਰਮੀ ਵਿੱਚ ਸ਼ੋਰਟ ਸਰਵਿਸ ਕਮਿਸ਼ਨ ਅਫਸਰ ਵਾਸਤੇ, ਲੈਫਟੀਨੈਂਟ ਵਾਸਤੇ ਭਰਤੀ ਹੋਵੋਗੇ। ਉਹਦੇ ਲਈ ਕੁਛ ਸਾਲ ਰੱਖੇ ਹੋਏ ਨੇ। ਸਭ ਤੋਂ ਪਹਿਲਾਂ ਪੰਜ ਸਾਲ, ਫਿਰ ਦਸ ਸਾਲ ਤੇ ਚੌਦਾਂ ਸਾਲ। ਜਦੋਂ ਤੁਸੀਂ ਫਾਰਮ ਭਰਦੇ ਹੋ, ਉਹਦੇ ਵਿੱਚ ਤੁਸੀਂ ਆਪਸ਼ਨ ਚੁਣ ਸਕਦੇ ਹੋ ਵੀ ਤੁਸੀਂ ਸਰਵਿਸ ਪੰਜ ਸਾਲ ਕਰਨੀ ਹੈ, ਦਸ ਸਾਲ ਕਰਨੀ ਹੈ ਜਾਂ ਲਾਸਟ ਹੈਗੀ ਹੈ ਚੌਦਾਂ ਸਾਲ। ਚੌਦਾਂ ਸਾਲ ਤੱਕ ਤੁਸੀਂ ਇਹਦੇ ਵਿੱਚ ਸ਼ੋਰਟ ਸਰਵਿਸ ਕਮਿਸ਼ਨ ਵਿੱਚ ਸਰਵਿਸ ਕਰ ਸਕਦੇ ਹੋ।
ਇਹਦਾ ਜਿਹੜਾ ਪੇ ਲੈਵਲ ਹੈ ਜੀ, ਦਸ ਪੇ ਲੈਵਲ ਆ ਜਾਂਦਾ। ਜਦੋਂ ਤੁਸੀਂ ਸਿਲੈਕਸ਼ਨ ਹੋ ਜਾਂਦੇ ਹੋ, ਟ੍ਰੇਨਿੰਗ ਦੇ ਦੌਰਾਨ ਤੁਹਾਨੂੰ ਦਸ ਪੇ ਲੈਵਲ ਦੇ ਮੁਤਾਬਕ ਸੈਲਰੀ ਮਿਲੂਗੀ, ਜੋ ਮਿਨੀਮਮ ਸਤਾਰਾਂ ਤੋਂ ਅਠਾਰਾਂ ਲੱਖ ਪਰ ਐਨੂਅਲ ਦੇ ਹਿਸਾਬ ਨਾਲ ਤੁਹਾਡੀ ਇਨਕਮ ਬਣ ਜਾਂਦੀ ਹੈ। ਜੋਬ ਲੋਕੇਸ਼ਨ ਦੀ ਗੱਲ ਕਰੀਏ, ਜੋਬ ਲੋਕੇਸ਼ਨ ਤੁਹਾਨੂੰ ਪਤਾ ਹੀ ਹੈ, ਇੰਡੀਅਨ ਆਰਮੀ ਦੀ ਜੋਬ ਹੈ, ਆਲ ਇੰਡੀਆ ਦੇ ਵਿੱਚ ਤੁਹਾਨੂੰ ਕਿਤੇ ਵੀ ਲੋਕੇਸ਼ਨ ਦੇ ਸਕਦੇ ਹੈ। ਇਹਦਾ ਸਿਲੈਕਸ਼ਨ ਪ੍ਰੋਸੈਸ ਕੀ ਹੋਊਗਾ ਜੀ? ਜਦੋਂ ਤੁਸੀਂ ਇਹ ਫਾਰਮ ਆਨਲਾਈਨ ਅਪਲਾਈ ਕਰਨੇ ਨੇ, ਉਹ ਤੋਂ ਬਾਅਦ ਇਹਦਾ ਸਿਲੈਕਸ਼ਨ ਹੁੰਦਾ। ਸਿਲੈਕਸ਼ਨ ਪ੍ਰੋਸੈਸ ਕੀ ਹੈ? ਸਰਵਿਸ ਕਮਿਸ਼ਨ ਬੋਰਡ ਐਸਐਸਬੀ ਜਿਹੜਾ ਹੈ, ਉਹ ਸਭ ਤੋਂ ਪਹਿਲਾਂ ਜਿੰਨੇ ਵੀ ਕੈਂਡੀਡੇਟ ਹੁੰਦੇ ਨੇ, ਉਹਨਾਂ ਦੀ ਇੰਟਰਵਿਊ ਲੈਂਦਾ। ਉਹ ਇੰਟਰਵਿਊ ਦਾ ਟਾਈਮ ਪੀਰੀਅਡ ਹੈ ਆਪਣਾ ਅਪ੍ਰੈਲ ਟੂ ਜੂਨ। ਅਪ੍ਰੈਲ ਟੂ ਜੂਨ ਮਹੀਨੇ ਦੇ ਵਿੱਚ ਜਿਹੜੇ ਬੱਚੇ ਫਾਰਮ ਭਰਨਗੇ, ਉਹਨਾਂ ਨੂੰ ਕਾਲ ਕੀਤਾ ਜਾਊਗਾ। ਕਾਲ ਕਰਕੇ ਉਹਨਾਂ ਨੂੰ ਇੰਟਰਵਿਊ 'ਤੇ ਸੱਦਿਆ ਜਾਊਗਾ। ਇੰਟਰਵਿਊ ਦਾ ਟਾਈਮ ਹੈ ਜੀ ਟੋਟਲ ਪੰਜ ਦਿਨ। ਪੰਜ ਦਿਨ ਤੱਕ ਤੁਹਾਡੀ ਉੱਥੇ ਇੰਟਰਵਿਊ ਪੀਰੀਅਡ ਚੱਲੂਗੀ। ਜਿਹੜੇ ਬੱਚੇ ਇੰਟਰਵਿਊ ਤੋਂ ਪਾਸ ਹੋ ਜਾਂਦੇ ਨੇ, ਉਦੋਂ ਬਾਅਦ ਉਹ ਸਟੇਜ ਵਨ ਦੇ ਵਿੱਚ ਜਾਂਦੇ ਨੇ। ਸਟੇਜ ਵਨ ਦੇ ਵਿੱਚ ਸਕਰੀਨਿੰਗ ਟੈਸਟ। ਸਕਰੀਨ ਟੈਸਟ ਦੇ ਵਿੱਚ ਕੀ ਕੋਈ ਵੀ ਤੁਹਾਨੂੰ ਪਿਕਚਰ ਵਗੈਰਾ ਦਿਖਾਈ ਜਾਊਗੀ, ਉਹਦੇ ਉੱਤੇ ਤੁਸੀਂ ਉਹਨਾਂ ਨੂੰ ਲੈ ਵੀ ਕੁਛ ਲਿਖ ਕੇ ਦੇਣਾ ਹੁੰਦਾ। ਸਟੈਪ ਟੂ 'ਚ ਹੈ physical test, G T O task and personal interview। ਅਤੇ ਜੇ ਉਹ ਤੋਂ ਬਾਅਦ ਜਦੋਂ ਸਟੈਪ ਟੂ ਦੇ ਬੱਚੇ ਜਿਹੜੇ ਪਾਸ ਕਰ ਲੈਂਦੇ ਨੇ, ਉਹ ਸਟੈਪ ਥਰੀ ਵਿੱਚ ਆ ਜਾਂਦੇ ਨੇ, ਮੈਡੀਕਲ ਟੈਸਟ। ਜਿਹੜੇ ਬੱਚੇ ਮੈਡੀਕਲ ਟੈਸਟ ਪਾਸ ਕਰ ਲੈਂਦੇ ਨੇ, ਅਤੇ ਇਹ ਜਿਹੜੇ ਕੁਛ ਸਟੈਪ ਦਿੱਤੇ ਨੇ, ਸਭ ਤੋਂ ਪਹਿਲਾਂ ਆਪਣਾ ਇੰਟਰਵਿਊ, ਇੰਟਰਵਿਊ ਤੋਂ ਬਾਅਦ ਸਕਰੀਨ ਟੈਸਟ, ਸਕਰੀਨ ਟੈਸਟ ਤੋਂ ਬਾਅਦ physical training, G T O task and personal interview, ਉਹ ਤੋਂ ਬਾਅਦ ਮੈਡੀਕਲ। ਜਦੋਂ ਇਹ ਚਾਰੇ ਪ੍ਰੋਸੈਸ ਪੂਰੇ ਹੋ ਜਾਂਦੇ ਨੇ, ਉਹ ਤੋਂ ਬਾਅਦ ਤੁਹਾਡੀ ਜਿਹੜੀ ਟ੍ਰੇਨਿੰਗ ਸਟਾਰਟ ਹੋ ਜਾਊਗੀ, ਜੋ ਹੈ ਅਕਤੂਬਰ ਦੋ ਹਜ਼ਾਰ ਛੱਬੀ ਤੋਂ ਸਤੰਬਰ ਦੋ ਹਜ਼ਾਰ ਸਤਾਈ ਤੱਕ। ਅਤੇ ਇਹ ਉਹੀ ਬੱਚੇ ਅਪਲਾਈ ਕਰਨ ਜਿਹੜੇ ਬੱਚੇ ਜਾਂ ਤਾਂ ਬੀਟੈਕ ਦੀ ਫਾਈਨਲ ਡਿਗਰੀ ਕਰ ਚੁੱਕੇ ਨੇ ਜਾਂ ਲਾਸਟ ਈਅਰ ਦੇ ਵਿੱਚ ਪੜ੍ਹ ਰਹੇ ਨੇ, ਉਹ ਵੀ ਅਪਲਾਈ ਇਸ ਨੂੰ ਜੋਬ ਨੂੰ ਕਰ ਸਕਦੇ ਨੇ। ਡਿਪਲੋਮਾ ਹੋਲਡਰ ਇਸ ਜੋਬ ਨੂੰ ਅਪਲਾਈ ਕਰ ਨਹੀਂ ਸਕਦਾ। ਜਿੱਦਾਂ ਕਿ ਬੀਟੈਕ ਤੋਂ ਬਾਅਦ ਐਮਟੈਕ ਡਿਪਲੋਮਾ ਹੁੰਦਾ, ਡਿਪਲੋਮਾ ਹੋਲਡਰ ਇਸ ਜੋਬ ਨੂੰ ਅਪਲਾਈ ਨਹੀਂ ਕਰ ਸਕਦਾ। ਅਤੇ ਇਹ ਛੋਟੀ ਜਿਹੀ ਜਾਣਕਾਰੀ ਮੈਂ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ ਸੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਲੱਗੇ ਤਾਂ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਆਪਣੇ ਯਾਰਾਂ ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ, ਅਤੇ ਪਿੰਡ ਦੇ ਜਿਹੜੇ ਵੀ ਬੱਚੇ ਆ ਜਿਹੜੇ ਪੜ੍ਹ ਲਿਖ ਰਹੇ ਨੇ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਕਿ ਜ਼ਿਆਦਾ ਜ਼ਿਆਦਾ ਉਹਨਾਂ ਨੂੰ ਫਾਇਦਾ ਹੋ ਸਕੇ। ਅਤੇ ਲਾਸਟ ਦੇ ਵਿੱਚ ਮੇਰੀ ਤਰਫੋਂ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੈ ਹਿੰਦ।